ਹਾਂਜੀ, ਅੱਜ ਅਸੀਂ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਦੇਣ ਲੱਗੇ ਹਾਂ। ਤਾਂ ਇਹਨਾਂ ਗੱਲਾਂ ਬਾਤਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਤਾਂ ਅੱਜ ਪੂਰੇ ਪੰਜਾਬ ਦੇ ਲੋਕਾਂ ਨੂੰ, ਪਿੰਡਾਂ ਵਿੱਚ ਵੱਸਦੇ ਲੋਕਾਂ ਨੂੰ ਇੱਕ ਅਸੀਂ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਨ ਲੱਗੇ ਹਾਂ, ਉਹਨੂੰ ਰਾਏ ਦੇਣ ਲੱਗੇ ਹਾਂ ਕਿ ਆਪ ਜੀ ਦੇ ਨਗਰਾਂ ਦਾ ਜੇ ਤੁਸੀਂ ਦਸ ਦਸ ਲੱਖ ਦਾ ਫੰਡ ਬਣਾਉਂਦੇ ਆ, ਤਾਂ ਦਸ ਲੱਖ ਦਾ ਫੰਡ ਕੋਈ ਬਾਹਲਾ ਨਹੀਂ, ਇੱਕ ਹਜ਼ਾਰ ਬੰਦੇ ਦੀ ਚੋਣ ਕਰਨੀ ਹੈ ਤੁਸੀਂ ਆਪਦੇ ਨਗਰਾਂ ਵਿੱਚ, ਤਾਂ ਇੱਕ ਹਜ਼ਾਰ ਰੁਪਇਆ ਇੱਕ ਜਾਣੇ ਨੇ ਸਾਲ ਦਾ ਦੇਣਾ ਹੈ। ਤਾਂ ਉਹ ਫੰਡਾਂ ਦੇ ਨਾਲ ਕਿਹੜੇ-ਕਿਹੜੇ ਕੰਮ ਹੋ ਸਕਦੇ ਆ ਤੁਹਾਡੇ ਨਗਰਾਂ ਦੇ ਵਿੱਚ? ਜੇ ਕਿਸੇ ਦੇ ਘਰ ਦੇ ਵਿੱਚ ਮੌਤ ਹੁੰਦੀ ਹੈ ਤਾਂ ਉਸੇ ਵਕਤ ਉਹਨੂੰ ਦਸ ਹਜ਼ਾਰ ਰੁਪਇਆ ਦਿੱਤਾ ਜਾ ਸਕਦਾ। ਕਿੰਨਾ ਸੌਖਾ ਕੰਮ ਹੈ। ਮੌਤ ਇਹ ਨਹੀਂ ਵੇਂਹਦੀ ਵੀ ਇਹਦੇ ਘਰੇ ਪੈਸਾ ਹੈਗਾ ਜਾਂ ਨਹੀਂ, ਤਾਂ ਉਸ ਵਕਤ ਉਸੇ ਪਰਿਵਾਰ ਨੂੰ ਦਸ ਹਜ਼ਾਰ ਰੁਪਇਆ ਉਸ ਫੰਡ ਦੇ ਵਿੱਚੋਂ ਦਿੱਤਾ ਜਾ ਸਕਦਾ ਹੈ। ਜੇ ਤੀਹ ਮੌਤਾਂ ਤੁਹਾਡੇ ਨਗਰ ਦੇ ਵਿੱਚ ਸਾਲ ਦੀਆਂ ਹੁੰਦੀਆਂ ਤਾਂ ਤਿੰਨ ਲੱਖ ਰੁਪਇਆ ਉਹਦੇ ਵਾਸਤੇ ਤੁਸੀਂ ਰੱਖ ਸਕਦੇ ਹੋ। ਕਿੰਨੀ ਬਿਹਤਰ ਸਕੀਮ ਬਣਦੀ ਹੈ। ਉਦੋਂ ਬਾਅਦ ਤੁਸੀਂ ਤਿੰਨ ਸਫਾਈ ਕਰਮਚਾਰੀ ਪਿੰਡ ਦੇ ਵਿੱਚ ਰੱਖ ਸਕਦੇ ਹੋ। ਤੁਹਾਡੇ ਨਗਰ, ਤੁਹਾਡਾ ਗਲੀ ਮੁਹੱਲਾ ਸਾਫ਼ ਹੋ ਸਕਦਾ ਹੈ। ਉਦੋਂ ਬਾਅਦ ਜੇ ਤੁਹਾਡੇ ਪਿੰਡ ਦੇ ਵਿੱਚ ਕੋਈ ਦੁਰਘਟਨਾ ਹੁੰਦੀ ਹੈ, ਮੰਨ ਕੇ ਚੱਲੋ ਪੰਦਰਾਂ ਦੁਰਘਟਨਾ ਹੁੰਦੀਆਂ, ਤਾਂ ਤਿੰਨ ਲੱਖ ਰੁਪਈਆ ਤੁਸੀਂ ਉਹਨਾਂ ਵਾਸਤੇ ਰੱਖ ਸਕਦੇ ਆ। ਕੋਈ ਦਸ ਪੰਦਰਾਂ ਹਜ਼ਾਰ ਰੁਪਈਆ ਉਹਨਾਂ ਨੂੰ ਵੀ ਦਿੱਤਾ ਜਾ ਸਕਦਾ ਹੈ। ਦੁਰਘਟਨਾ ਕਦੋਂ ਵੀ ਕਿਸੇ ਨਾਲ ਹੋ ਸਕਦੀ ਹੈ, ਇਹਦਾ ਕੋਈ ਪਤਾ ਨਹੀਂ। ਮੌਤ ਕਦੋਂ ਵੀ ਕਿਸੇ ਨਾਲ ਹੋ ਸਕਦੀ ਹੈ। ਤੇ ਤਿੰਨ ਸਫਾਈ ਕਰਮਚਾਰੀ ਹੈ ਜਿਹੜੇ ਉਹ ਪਿੰਡ ਦੇ ਵਿੱਚ ਤੁਸੀਂ ਰੱਖ ਸਕਦੇ ਆ, ਤਾਂ ਲੱਖ ਰੁਪਈਆ ਪਿੰਡ ਦੀ ਟੁੱਟ ਭੱਜ ਤੇ ਲਾ ਸਕਦੇ ਆ ਸਾਲ ਦਾ। ਕੋਈ ਪੁਲੀ ਟੁੱਟ ਜਾਂਦੀ ਹੈ, ਕੋਈ ਨਾਲੀ ਨਾਲਾ ਟੁੱਟ ਜਾਂਦਾ, ਉਹ ਟੁੱਟਦਾ ਟੁੱਟਦਾ ਜ਼ਿਆਦਾ ਟੁੱਟ ਜਾਂਦਾ ਹੈ। ਜਾਣੀ ਕਿ ਦਸ ਲੱਖ ਦਾ ਫੰਡ ਤੁਸੀਂ ਬੜੀ ਆਸਾਨੀ ਦੇ ਨਾਲ ਆਪਦੇ ਨਗਰਾਂ ਦਾ ਬਣਾ ਸਕਦੇ ਆ। ਜਾਣੀ ਕਿ ਜੇ ਇਹੋ ਜਿਹੀਆਂ ਸਕੀਮਾਂ ਤੁਸੀਂ ਨਗਰਾਂ ਦੇ ਵਿੱਚ ਬਣਾਓਗੇ ਤਾਂ ਛੋਟੀਆਂ-ਛੋਟੀਆਂ ਸਮੱਸਿਆ ਜਿਹੜੀਆਂ ਉਹ ਆਪਦੇ ਨਗਰ ਹੀ ਹੱਲ ਕਰ ਲੈਣਗੇ, ਕਿਉਂਕਿ ਦਿਨ ਦਾ ਦਿਨ ਜਿਹੜੀਆਂ ਸਮੱਸਿਆ ਵੱਧਦੀਆਂ ਜਾਂਦੀਆਂ ਤੇ ਸਰਕਾਰਾਂ ਦੇ ਕੰਮ ਵੱਧਦੇ ਜਾਂਦੇ ਆ, ਤਾਂ ਉਹਦੇ ਵਿੱਚ ਸਾਰਾ ਕੁਝ ਸਰਕਾਰਾਂ ਤੋਂ ਨਹੀਂ ਹੋ ਪਾਉਣਾ, ਸਾਰੇ ਕੰਮ ਸਰਕਾਰਾਂ ਤੋਂ ਨਹੀਂ ਸਿਰੇ ਚੜ੍ਹਨੇ। ਤਾਂ ਕਿੰਨਾ ਸੌਖਾ ਕੰਮ ਹੈ। ਮੰਨ ਕੇ ਚੱਲੋ ਸਾਲ ਦਾ ਇੱਕ ਬੰਦੇ ਨੇ ਹਜ਼ਾਰ ਰੁਪਈਆ ਦਿੱਤਾ, ਉਹਦੇ ਘਰ ਦੇ ਵਿੱਚ ਕੋਈ ਮੌਤ ਹੋ ਗਈ ਤਾਂ ਉਹਨੂੰ ਦਸ ਹਜ਼ਾਰ ਰੁਪਈਆ ਬੜੀ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਇੱਕ ਬੰਦੇ ਨੇ ਹਜ਼ਾਰ ਰੁਪਈਆ ਦਿੱਤਾ, ਜੇ ਕੋਈ ਦੁਰਘਟਨਾ ਹੋ ਗਈ, ਕੋਈ ਦਸ ਪੰਦਰਾਂ ਹਜ਼ਾਰ ਰੁਪਈਆ ਉਹਨੂੰ ਵੀ ਮਿਲ ਸਕਦਾ ਹੈ। ਤਾਂ ਦੇਣਾ ਤਾਂ ਇੱਕ ਹਜ਼ਾਰ ਰੁਪਈਆ ਹੀ ਹੈ ਸਾਲ ਦਾ। ਇਹ ਦਸ ਦਸ ਲੱਖ ਦਾ ਜੇ ਤੁਸੀਂ ਪਿੰਡਾਂ ਦੇ ਵਿੱਚ ਫੰਡ ਬਣਾਉਂਦੇ ਆ ਤਾਂ ਇਹਦੇ ਨਾਲ ਤੁਹਾਡਾ ਭਾਈਚਾਰਾ ਮਜ਼ਬੂਤ ਹੋਊਗਾ, ਛੋਟੀਆਂ-ਛੋਟੀਆਂ ਸਮੱਸਿਆ ਦਾ ਤੁਸੀਂ ਹੱਲ ਕਰ ਸਕਦੇ ਆ, ਪਿੰਡ ਵੀ ਤੁਹਾਡੇ ਸਾਫ਼ ਹੋ ਸਕਦੇ ਆ, ਤੁਹਾਡਾ ਗਲੀ ਮੁਹੱਲਾ ਸਾਫ਼ ਹੋ ਸਕਦਾ ਹੈ। ਤੇ ਜਾਣੀ ਕਿ ਮੌਤ ਦੇ ਸਮੇਂ ਤੁਹਾਨੂੰ ਪੈਸੇ ਮਿਲ ਸਕਦੇ ਆ, ਦੁਰਘਟਨਾ ਦੇ ਸਮੇਂ ਪੈਸੇ ਮਿਲ ਸਕਦੇ ਆ। ਤਾਂ ਇਹ ਹੁਣ ਫੰਡ ਤੁਹਾਨੂੰ ਆਪ ਜੀ ਨਗਰ ਦੀ ਭਲਾਈ ਵਾਸਤੇ, ਆਪ ਦੀਆਂ ਛੋਟੀਆਂ-ਛੋਟੀਆਂ ਸਮੱਸਿਆ ਨੂੰ ਹੱਲ ਕਰਨ ਵਾਸਤੇ ਤੁਹਾਨੂੰ ਬਣਾਉਣੇ ਪੈਣੇ ਆ, ਕਿਉਂਕਿ ਲੋੜ ਆ। ਆਉਣ ਵਾਲੀਆਂ ਪੀੜ੍ਹੀਆਂ ਨੂੰ ਜੇ ਆਪਾਂ ਇਹੋ ਜਿਹੇ ਫੰਡਾਂ ਨਾਲ ਜੋੜਾਂਗੇ, ਭਾਈਚਾਰਾ ਮਜ਼ਬੂਤ ਹੋਊਗਾ। ਸਾਰੀਆਂ ਪਾਰਟੀਆਂ, ਸਾਰੇ ਧਰਮਾਂ, ਸਾਰੀਆਂ ਜਾਤੀਆਂ ਦੇ ਲੋਕ ਇਕੱਠੇ ਹੋ ਕੇ ਇਹ ਕੰਮ ਤੁਹਾਨੂੰ ਕਰ ਲੈਣਾ ਚਾਹੀਦਾ ਹੈ, ਕਿਉਂਕਿ ਮੌਤ ਇਹ ਨਹੀਂ ਵੇਂਹਦੀ ਕਦੋਂ ਆਉਣਾ ਹੈ, ਕਿਸੇ ਨਾਲ ਦੁਰਘਟਨਾ ਹੋ ਸਕਦੀ ਹੈ। ਤੇ ਤਿੰਨ ਸਫਾਈ ਕਰਮਚਾਰੀ, ਪਿੰਡ ਤੁਹਾਡੇ ਸਾਫ਼ ਸੁਥਰੇ ਹੋ ਸਕਦੇ ਆ। ਵੇਖੋ ਹਰ ਇੱਕ ਪਿੰਡ ਦੇ ਵਿੱਚ ਕਿੰਨਾ ਨਰਕ ਬਣਿਆ ਪਿਆ ਹੈ। ਤਾਂ ਇਹ ਸਾਰੇ ਮਸਲੇ ਤੁਸੀਂ ਤਿੰਨ ਹੱਲ ਆਪ ਦੇ ਨਗਰ ਦੇ ਵਿੱਚ ਕਰ ਸਕਦੇ ਆ।
ਤਾਂ ਬਹੁਤ ਇਹ ਸਲਾਹੇ ਲਾਹੇਵੰਦ ਤੁਹਾਡੇ ਲਈ ਸਕੀਮ ਹੋਊਗੀ। ਤਾਂ ਜਦੋਂ ਤੱਕ ਮੈਂ ਜਿਉਂਦਾ ਰਹੂੰਗਾ, ਇਹੋ ਜਿਹੇ ਵਿਚਾਰ ਵਟਾਂਦਰੇ ਲੋਕਾਂ ਨਾਲ ਸਾਂਝੇ ਕਰਦਾ ਰਹੂੰਗਾ, ਕਿਉਂਕਿ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਸਾਰਿਆਂ ਨੂੰ ਲੋੜ ਹੈ। ਇੱਕ ਹਜ਼ਾਰ ਬੰਦੇ ਦੀ ਚੋਣ ਕਰਨੀ ਹੈ, ਇੱਕ ਬੰਦੇ ਨੇ ਹਜ਼ਾਰ ਰੁਪਈਆ ਦੇਣਾ ਹੈ, ਦਸ ਲੱਖ ਤੁਹਾਡਾ ਫੰਡ ਬਣਦਾ ਹੈ। ਤੇ ਉਹਨਾਂ ਫੰਡਾਂ ਦੇ ਨਾਲ ਮਤਲਬ ਵੀ ਮੌਤ ਦੇ ਸਮੇਂ, ਦੁਰਘਟਨਾ ਦੇ ਤੇ ਤਿੰਨ ਸਫਾਈ ਕਰਮਚਾਰੀ ਤੇ ਲੱਖ ਰੁਪਈਆ ਤੁਸੀਂ ਆਪਦੇ ਨਗਰ ਦੇ ਟੁੱਟ ਭੱਜ ਤੇ ਲਾ ਸਕਦੇ ਆ। ਆਪਦਾ ਤੁਹਾਨੂੰ ਇਹ ਫੰਡ ਬਣਾ ਕੇ ਬਹੁਤ ਹੀ ਲਾਹੇਵੰਦ ਫੰਡ ਹੋਊਗਾ ਤੁਹਾਡੇ ਨਗਰਾਂ ਲਈ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ ਜੀ।